ਬਹੁਤ ਹੀ ਸਤਿਕਾਰਯੋਗ ਤੇ ਬਹੁਤ ਹੀ ਪਿਆਰੇ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਕੁਝ ਦਿਨ ਪਹਿਲਾਂ ਕਿਸੇ ਦੋਸਤ ਦਾ ਫੋਨ ਆਇਆ ਦਿੱਲੀ ਤੋਂ ਵੀ ਆਪਾਂ ਕੁਦਰਤੀ ਖੇਤੀ ਕਰਨੀ ਚਾਹੁੰਦੇ ਹਾਂ, ਵੀ ਸਾਨੂੰ ਇਹ ਵੀ ਨਹੀਂ ਪਤਾ ਕਿਹੜੀ ਜ਼ਮੀਨ ਚਾਹੀਦੀ ਹੈ, ਕਿੱਥੇ ਚਾਹੀਦੀ ਹੈ, ਕਿਵੇਂ ਕਰਨਾ, ਕੀ ਕੁਝ ਹੁੰਦੀਆਂ ਨੇ, ਕੀ ਔਕੜਾਂ ਨੇ। ਪਰ ਜਿਵੇਂ ਹੁਣ ਜਿਨ੍ਹਾਂ ਦੋਸਤਾਂ ਕੋਲ ਪੈਸਾ ਹੁੰਦਾ, ਅਗਲਾ ਕਹਿੰਦਾ ਕਿੱਲਾ 2 ਕਿੱਲੇ, ਏਕੜ 2 ਏਕੜ ਜ਼ਮੀਨ ਖਰੀਦ ਕੇ ਉਹ ਖੇਤੀ ਕੀਤੀ ਜਾਏ ਜਿਹੜੀ ਧਰਤੀ ਨਾਲ ਜੋੜਦੀ ਆ, ਮਿੱਟੀ ਦੀ ਟੱਚ 'ਚ ਰਹੀਏ, ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾ ਸਕੀਏ, ਕਿਉਂਕਿ ਆਉਣ ਵਾਲੇ ਭਵਿੱਖ ਦੇ ਵਿੱਚ ਸਾਡੇ ਭੋਜਨ ਦੇ ਤੌਰ 'ਤੇ ਸਾਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ। ਜੇ ਆਪਾਂ ਏਕੜ 2 ਏਕੜ ਜ਼ਮੀਨ ਖਰੀਦ ਲੈਂਦੇ ਹਾਂ ਤਾਂ ਉੱਥੇ ਆਪਾਂ ਆਪਣੀ ਪਸੰਦ ਦਾ ਦੁੱਧ, ਫਲ ਫਰੂਟ, ਦਾਲਾਂ, ਸਬਜ਼ੀਆਂ, ਅਨਾਜ ਕਾਫੀ ਕੁਝ ਪੈਦਾ ਕਰ ਸਕਦੇ ਹਾਂ। ਕਈ ਪਰਿਵਾਰਾਂ ਦੀ ਰਸੋਈ ਦਾ ਭੋਜਨ ਆਪਾਂ ਉਸ ਖੇਤ 'ਚੋਂ ਪੈਦਾ ਕਰ ਸਕਦੇ ਹਾਂ। ਪਰ ਸਮੱਸਿਆ ਇਹ ਆ ਜਾਂਦੀ ਹੈ ਵੀ ਇਹ ਖੇਤੀ ਕਰਨੀ ਚਾਹੁੰਦੇ ਹਾਂ, ਜਾਣਕਾਰੀ ਹੈ ਨਹੀਂ। ਸੋ ਉਹਨਾਂ ਨੇ ਕਿਹਾ ਵੀ ਸਾਨੂੰ ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ ਵੀ ਕਿਵੇਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਖੇਤੀ ਆ, ਕੁਦਰਤੀ ਖੇਤੀ, ਇਹਦੇ ਵਿੱਚ ਆਪਾਂ ਨੇ ਕੁਦਰਤੀ ਸਾਧਨਾਂ ਨੂੰ ਬਚਾਉਣਾ। ਆਪਣੀ ਖੇਤੀ ਵਿੱਚ ਕੋਸ਼ਿਸ਼ ਕਰਨੀ ਹੈ ਵੀ ਅਸੀਂ ਘੱਟ ਤੋਂ ਘੱਟ ਜਾਂ ਜ਼ੀਰੋ ਪ੍ਰਦੂਸ਼ਣ 'ਤੇ ਕੰਮ ਕਰ ਸਕੀਏ, ਵੱਧ ਤੋਂ ਵੱਧ ਆਕਸੀਜਨ ਪੈਦਾ ਕਰੀਏ ਅਤੇ ਖੁਦ ਕੰਮ ਕਰੀਏ ਤਾਂ ਕਿ ਸਾਡੀ ਐਕਸਰਸਾਈਜ਼ ਹੋ ਸਕੇ। ਸੋ ਕਾਫੀ ਕੁਝ ਇਹਦੇ ਵਿੱਚ, ਪਰ ਜੇ ਹੁਣ ਆਪਾਂ ਜ਼ਮੀਨ ਬਾਰੇ ਗੱਲ ਕਰੀਏ, ਜ਼ਮੀਨ ਕਿਹੋ ਜਿਹੀ ਚਾਹੀਦੀ ਹੈ। ਸੋ ਕਿਸਾਨ ਵੀਰੋ, ਇਸ ਖੇਤੀ ਦੇ ਲਈ ਸਭ ਤੋਂ ਜ਼ਰੂਰੀ ਆ ਵੀ ਉਹ ਜ਼ਮੀਨ ਚੁਣੀ ਜਾਵੇ ਜਿੱਥੇ ਆਪਣੇ ਸ਼ੋਰ ਸ਼ਰਾਬਾ ਜਾਂ ਸਾਊਂਡ ਘੱਟ ਤੋਂ ਘੱਟ ਹੋਵੇ, ਕਿਉਂਕਿ ਸ਼ਾਂਤੀ ਵਾਲੀ ਜਗ੍ਹਾ ਜ਼ਿਆਦਾ ਵਧੀਆ ਹੁੰਦੀ ਹੈ। ਜੇ ਮਨ ਨੂੰ ਸ਼ਾਂਤੀ ਨਾ ਮਿਲੀ, ਉਦਾਹਰਨ ਦੇ ਤੌਰ 'ਤੇ ਆਪਾਂ ਕਿਸੇ ਐਸੀ ਜਗ੍ਹਾ ਰੋਡ ਦੇ ਨੇੜੇ ਜਾਂ ਜਿੱਥੇ ਖੇਤੀ ਕਰਨੀ ਸ਼ੁਰੂ ਕਰ ਦਈਏ, ਉੱਥੇ ਹਾਰਨ ਵੱਜੀ ਜਾਂਦੇ ਨੇ ਅਤੇ ਜਿਹੜਾ ਮਸ਼ੀਨਰੀ ਦਾ ਧੂੰਆਂ ਲਗਾਤਾਰ ਨਿਕਲ ਰਿਹਾ, ਕੋਈ ਵੱਡਾ ਹਾਈਵੇ ਆ, ਇੱਕ ਤਾਂ ਉੱਥੇ ਆਪ ਜੀ ਨੂੰ ਜ਼ਮੀਨ ਬਹੁਤ ਮਹਿੰਗੀ ਮਿਲੂਗੀ ਅਤੇ ਦੂਜਾ ਟਾਇਰਾਂ ਦੀ ਘਸ ਰਹੀ ਕਾਰਬਨ ਅਤੇ ਹੋਰ ਕਾਫੀ ਕੁਝ ਜਿਹੜਾ ਕੁਦਰਤੀ ਖੇਤੀ ਦੇ ਲਈ ਵਧੀਆ ਨਹੀਂ ਮੰਨਿਆ ਜਾ ਸਕਦਾ। ਫੋਰਨ ਦੇ ਵਿੱਚ ਤਾਂ ਜਿਹੜੇ ਥਾਂ 'ਤੇ ਔਰਗੈਨਿਕ ਖੇਤੀ ਕਰਦੇ ਨੇ, ਉੱਥੇ ਉਹਨਾਂ ਨੇ ਜਹਾਜ਼ ਵੀ ਬੈਨ ਕੀਤੇ ਹੋਏ ਨੇ ਵੀ ਇਸ ਏਰੀਏ 'ਚ ਨਹੀਂ ਲੰਘਣੇ। ਪਰ ਆਪਾਂ ਉਸ ਤਰ੍ਹਾਂ ਦੀ ਸਹੂਲਤਾਂ ਨਹੀਂ ਲੈ ਸਕਦੇ, ਨਾ ਮਿਲ ਸਕਦੀਆਂ ਨਾ। ਸੋ ਆਪਾਂ ਨੂੰ ਇਹੀ ਚਾਹੀਦਾ ਵੀ ਆਪਾਂ ਘੱਟੋ ਘੱਟ ਸ਼ਾਂਤੀ ਵਾਲੀ ਜਗ੍ਹਾ ਜਦ ਪੈਸੇ ਲਾਉਣ ਲੱਗੇ ਹਾਂ, ਇੱਕ ਤਾਂ ਦੂਰ ਰੋਡ ਤੋਂ ਜ਼ਮੀਨ ਸਸਤੀ ਮਿਲ ਜਾਂਦੀ ਹੈ, ਇੱਕ ਉਸ ਜ਼ਮੀਨ ਦੇ ਉੱਤੇ ਖੇਤੀ ਵਧੀਆ ਹੋ ਸਕਦੀ ਆ। ਅਤੇ ਕਿਉਂਕਿ ਅੱਜ ਕੱਲ੍ਹ ਹਰੇਕ ਨੂੰ ਇਹ ਸ਼ੋਰ ਸ਼ਰਾਬੇ ਦੀ ਜ਼ਿੰਦਗੀ ਤੋਂ ਹੁਣ ਇਸ ਤਰ੍ਹਾਂ ਦਾ ਹੋ ਚੁੱਕਿਆ ਵੀ ਉਹਨਾਂ ਨੂੰ ਸ਼ਾਂਤੀ ਦੀ ਖੋਜ 'ਚ ਨੇ, ਭਾਲ 'ਚ ਨੇ। ਸੋ ਕੁਦਰਤੀ ਖੇਤੀ ਆਪਾਂ ਉਸ ਜਗ੍ਹਾ ਕਰੀਏ ਜਿੱਥੇ ਕੋਈ ਬਹੁਤ ਵੱਡੀ ਇੰਡਸਟਰੀ ਵੀ ਨਾ ਨੇੜੇ ਹੋਵੇ, ਕਿਉਂਕਿ ਜਿੱਥੇ ਇੰਡਸਟਰੀ ਆ ਉਹਦਾ ਵੀ ਆਪਾਂ ਨੂੰ ਕਾਫੀ ਕਿਸਮ ਦੇ ਮਤਲਬ ਜਿੱਕਣ ਉਹਨਾਂ ਦੇ ਚਿਮਨਿਆਂ ਚੋਂ ਨਿਕਲ ਰਿਹਾ ਧੂੰਆਂ ਜਾਂ ਸ਼ੋਰ ਸ਼ਰਾਬਾ ਜਾਂ ਗਰਦ, ਬਹੁਤ ਕੁਝ ਹੋ ਸਕਦਾ। ਸੋ ਸ਼ਾਂਤੀ ਦੇ ਲਈ ਆਪਾਂ ਨੂੰ ਉਹ ਜਗ੍ਹਾ ਦੀ ਚੋਣ ਕਰਨੀ ਚਾਹੀਦੀ ਹੈ ਜਿੱਥੇ ਆਪਾਂ ਨੂੰ ਇੰਡਸਟਰੀ ਤੇ ਆਹ ਰੋਡ, ਬੜਾ ਰੋਡ ਨਾ ਹੋਵੇ, ਹਾਈਵੇ ਨਾ ਹੋਵੇ। ਛੋਟੇ ਰੋਡ ਤਾਂ ਹੁਣ ਸਾਰੇ ਕਿਤੇ ਨੇ, ਉਹ ਤਾਂ ਆਪਾਂ ਨੂੰ ਹੁਣ ਜਿਹੜੇ ਕਿਸਾਨ ਦੀ ਜ਼ਮੀਨ ਹੈ ਰੋਡ 'ਤੇ ਆ, ਉਹ ਕੀ ਕਰ ਸਕਦਾ? ਉਹਦੇ ਲਈ ਤਾਂ ਉਹੀ ਜਗ੍ਹਾ ਮਹੱਤਵਪੂਰਨ ਹੈ। ਪਰ ਉਹਨਾਂ ਨੂੰ ਜਿਹੜੀ ਰੋਡ ਦੇ ਨੇੜੇ, ਵੱਡੇ ਦੇ ਹਾਈਵੇ ਦੇ ਨੇੜੇ ਜ਼ਮੀਨ, ਉਹਦਾ ਲਾਭ ਵੀ ਮਿਲ ਜਾਂਦਾ, ਕਿਉਂਕਿ ਉੱਥੇ ਮਾਰਕੀਟਿੰਗ ਵਧੀਆ ਬਣ ਜਾਂਦੀ ਆ। ਆਪਾਂ ਰੋਡ 'ਤੇ ਵਧੀਆ ਢੰਗ ਨਾਲ ਸਮਾਨ ਵੇਚ ਸਕਦੇ ਹਾਂ ਤੇ ਗਾਹਕ ਨੂੰ ਵੀ ਖਰੀਦਣਾ ਸੌਖਾ। ਉਹ ਸਹੂਲਤਾਂ ਅਲੱਗ ਨੇ, ਪਰ ਜਿਨ੍ਹਾਂ ਨੇ ਘੱਟ ਪੈਸੇ ਲਾ ਕੇ ਵਧੀਆ ਖੇਤੀ ਲੈਣੀ ਹੈ ਸ਼ਾਂਤੀ ਵਾਲੀ, ਉਹਨਾਂ ਨੂੰ ਤਾਂ ਰੋਡ ਤੋਂ ਦੂਰ ਜਾਣਾ ਪੈਣਾ। ਫਿਰ ਉਸ ਤੋਂ ਬਾਅਦ ਉੱਥੇ ਪਾਣੀ ਦਾ ਕੀ ਸਾਧਨ ਹੈ, ਕਿ ਮਿੱਟੀ ਦਾ ਪਾਣੀ ਦੀ ਕੁਆਲਿਟੀ ਵਧੀਆ ਤੇ ਕੋਈ ਗੰਦਾ ਪਾਣੀ ਜਾਂ ਇਸ ਤਰ੍ਹਾਂ ਦਾ ਤਾਂ ਨਹੀਂ ਮਿੱਟੀ 'ਚੋਂ ਨਿਕਲ ਰਿਹਾ ਜਿਹੜਾ, ਉਹ ਨਾਲ ਦੇ ਕਿਸਾਨਾਂ ਤੋਂ ਪਤਾ ਲੱਗ ਜਾਂਦਾ। ਫਿਰ ਅਗਲਾ ਹੁੰਦਾ ਵੀ ਉੱਥੇ ਕੋਈ ਜੰਗਲੀ ਜੀਵ ਜਾਂ ਇਸ ਤਰ੍ਹਾਂ ਦਾ ਜੀਵ ਤਾਂ ਨਹੀਂ ਜ਼ਿਆਦਾ ਆ ਰਿਹਾ, ਜਿਵੇਂ ਸੂਰ ਹੋ ਗਏ, ਨੀਲ ਗਊ ਹੋ ਗਈ ਜਾਂ ਹੋਰ ਬਹੁਤ ਕੁਝ ਹੁੰਦਾ ਵੀ ਉਹ ਨੁਕਸਾਨ ਤਾਂ ਨਹੀਂ ਕਰ ਰਹੇ, ਕਿਉਂ ਆਪਾਂ ਪੈਸੇ ਵੀ ਲਾ ਲਈਏ, ਬਾਅਦ 'ਚ ਨੁਕਸਾਨ ਹੋਣ ਲੱਗ ਜਾਵੇ। ਕੋਈ ਕੁਦਰਤੀ ਖੇਤੀ ਵਿੱਚ ਉਪਜ ਵੀ ਪਹਿਲਾਂ ਜਦੋਂ ਅਣਜਾਣ ਕਿਸਾਨ ਹੁੰਦਾ ਤਾਂ ਉਹਨੂੰ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ ਨੇ, ਮਨ 'ਚ ਡਰ ਰਹਿੰਦਾ, ਕਿਉਂਕਿ ਜਿੱਕਣ ਨਵੇਂ ਬੂਟੇ ਲਾਉਣੇ ਆ ਤੇ ਫਲ ਫਰੂਟ ਸਬਜ਼ੀਆਂ ਤੇ ਉਹ ਜੀਵ ਆ ਕੇ ਹਮਲਾ ਕਰਦੇ ਨੇ, ਫਿਰ ਮੁਸ਼ਕਲ ਆਉਂਦੀ ਆ। ਫਿਰ ਇਸ ਖੇਤੀ ਵਿੱਚ ਆਪਾਂ ਨੂੰ ਜ਼ਮੀਨ ਦੇ ਵਿੱਚ ਮਤਲਬ ਲਗਾਤਾਰ ਖੇਤੀ ਹੋ ਰਹੀ ਹੈ, ਕਿਤੇ ਆਪਾਂ ਐਸੀ ਜ਼ਮੀਨ ਚੁਣ ਲਈਏ ਜਿਹਦੀ ਖੇਤੀ ਯੋਗ ਨਾ ਹੋਵੇ, ਉਹ ਵੀ ਆਪਾਂ ਨੂੰ ਦੇਖਣਾ ਪੈਣਾ। ਸਭ ਤੋਂ ਪਹਿਲਾਂ ਤਾਂ ਪਾਣੀ ਦਾ ਹੋ ਗਿਆ, ਮਿੱਟੀ 'ਚ ਪਾਣੀ ਕਿੰਨੀ ਦੂਰੀ 'ਤੇ ਆ, ਕਿਹੜੀ ਕੁਆਲਿਟੀ ਆ, ਇਹ ਪਤਾ ਕਰ ਲਈਏ। ਤੇ ਨਾਲ ਦੇ ਕਿਸਾਨਾਂ ਤੋਂ ਪਤਾ ਲੱਗ ਜਾਂਦਾ ਵੀ ਉੱਥੇ ਖੇਤੀ ਕਿਹੋ ਜਿਹੀ ਹੋ ਰਹੀ ਹੈ। ਸੋ ਉਸ ਤਰ੍ਹਾਂ ਆਪਾਂ ਪਾਣੀ 'ਤੇ ਕੰਮ ਕਰਾਂਗੇ ਵੀ ਪਾਣੀ ਵਧੀਆ, ਜ਼ਮੀਨ ਸ਼ਾਂਤੀ ਵਾਲੀ ਆ, ਦੂਰ ਆ ਤੇ ਉੱਥੇ ਹਰ ਤਰ੍ਹਾਂ ਦੀ ਫਸਲ ਹੋ ਜਾਂਦੀ ਆ। ਉਸ ਇਲਾਕੇ ਦਾ ਮੌਸਮ ਕਿਹੋ ਜਿਹਾ, ਵੀ ਗਰਮ ਆ, ਠੰਡਾ, ਤੇ ਉਹ ਸ਼ਹਿਰ ਤੋਂ ਕਿੰਨੀ ਦੂਰੀ ਆ। ਸਾਡੇ ਕੋਲ ਫਸਲ ਉਪਜ ਪੈਦਾ ਹੋਣੀ ਆ, ਕਿਤੇ ਇੰਨੇ ਦੂਰ ਚਲੀਏ ਵੀ ਅਸੀਂ ਸ਼ਹਿਰ ਤੋਂ ਹੀ ਬਹੁਤ ਜ਼ਿਆਦਾ ਦੂਰ ਹੋਈਏ। ਘੱਟੋ ਘੱਟ ਜੇ ਬਹੁਤਾ ਨਹੀਂ ਤਾਂ ਆਪਾਂ ਸ਼ਹਿਰ ਦੀ 7-8 ਕਿਲੋਮੀਟਰ ਦੀ ਰੇਂਜ, 10, 12 ਜਾਂ ਜੋ ਵੀ ਆਪ ਜੀ ਨੂੰ ਠੀਕ ਲੱਗਦਾ ਉਸ ਤਰ੍ਹਾਂ ਦੀ ਰੇਂਜ ਹੋਣੀ ਚਾਹੀਦੀ ਹੈ। ਜਿੰਨਾ ਸ਼ਹਿਰ ਤੋਂ ਜ਼ਿਆਦਾ ਦੂਰ ਹੋਵਾਂਗੇ, ਫਿਰ ਆਪਣੀ ਉਪਜ ਵੇਚਣ ਵਿੱਚ ਵੀ ਦਿੱਕਤ ਆਊਗੀ। ਆਪਣਾ ਮਕਸਦ ਤਾਂ ਸਿਰਫ ਸ਼ਾਂਤੀ ਹੋਵੇ, ਪੋਲਿਊਸ਼ਨ ਘੱਟ ਤੋਂ ਘੱਟ ਹੋਵੇ। ਫਿਰ ਜਦੋਂ ਆਪਾਂ ਉਹ ਜਗ੍ਹਾ ਚੁਣ ਲਈ, ਕਿਉਂਕਿ ਦੁਨੀਆ ਤਾਂ ਵੱਧ ਰਹੀ ਹੈ, ਟਰਾਂਸਪੋਰਟ ਵੱਧ ਰਹੀ ਹੈ, ਹੋਰ ਪੋਲਿਊਸ਼ਨ ਹੀ ਵੱਧ ਨੇ, ਪਰ ਉਹਦਾ ਹੱਲ ਆਪਣੇ ਕੋਲ ਇਹ ਹੋ ਜਾਂਦਾ, ਜਦੋਂ ਆਪਾਂ ਖੇਤੀ ਨੂੰ ਲੰਬਾ ਸਮਾਂ ਕਰਦੇ ਨੂੰ ਹੋ ਜਾਂਦਾ, ਫਿਰ ਆਪਣੇ ਕੋਲ ਰੁੱਖ ਬਹੁਤ ਜ਼ਿਆਦਾ ਹੋ ਜਾਂਦੇ ਨੇ। ਜਿਹੜੇ ਰੁੱਖ ਨੇ ਉਸ ਇਲਾਕੇ ਦਾ ਪ੍ਰਦੂਸ਼ਣ ਘਟਾ ਦਿੰਦੇ ਨੇ, ਉਸ ਖੇਤ ਦਾ ਘਟਾ ਦਿੰਦੇ ਨੇ, ਮਤਲਬ ਉੱਥੇ ਉਹ ਰੁੱਖ ਆਪਣਾ ਕੰਮ ਕਰਨ ਲੱਗ ਜਾਂਦੇ ਨੇ। ਫਿਰ ਆਪਾਂ ਉਹ ਖੇਤੀ ਲਈ ਉਸ ਇਲਾਕੇ ਦੀਆਂ ਫਸਲਾਂ ਚੁਣਾਂਗੇ ਵੀ ਉਸ ਇਲਾਕੇ 'ਚ ਕਿਹੜੀ ਫਸਲ ਵੱਧ ਹੁੰਦੀ ਹੈ, ਕਿਹਦੀ ਡਿਮਾਂਡ ਵੱਧ ਹੈ, ਉਸ ਤਰ੍ਹਾਂ ਉਹ ਖੇਤੀ ਨੂੰ ਵਧਾਵਾਂਗੇ, ਕਿਹੜਾ ਫਲ ਵਧੀਆ ਹੁੰਦਾ। ਤੇ ਕੋਈ ਉੱਥੇ ਨਦੀ ਜਾਂ ਨਹਿਰ ਜਾਂ ਇਸ ਤਰ੍ਹਾਂ ਦਾ ਪਾਣੀ ਦਾ ਹੜ੍ਹ ਵਗੈਰਾ ਦੀ ਸਮੱਸਿਆ ਤਾਂ ਨਹੀਂ ਆਉਂਦੀ, ਉਸ ਤਰ੍ਹਾਂ ਦੀਆਂ ਜ਼ਮੀਨਾਂ ਨੂੰ ਆਪਾਂ ਚੁਣੀਏ ਵੀ ਧਰਤੀ ਵਿੱਚ ਥੱਲੇ ਰੋਡ ਨੇ ਜਾਂ ਕਿਸ ਤਰ੍ਹਾਂ ਦਾ ਸਿਸਟਮ ਹੈ, ਉਹ ਚੁਣ ਕੇ ਆਪ ਜੀ ਉਹ ਜ਼ਮੀਨ ਖਰੀਦ ਸਕਦੇ ਹੋ ਕੁਦਰਤੀ ਖੇਤੀ ਲਈ।
ਤੇ ਇੱਕ ਹੋਰ ਗੱਲ ਆ ਵੀ ਜਿਹੜਾ ਆਪਾਂ ਨੇ ਖੇਤ ਖਰੀਦਣਾ ਜਾਂ ਚੁਣਨਾ ਜਾਂ ਜਿੱਥੇ ਆਪਾਂ ਨੇ ਕੁਦਰਤੀ ਖੇਤੀ ਸ਼ੁਰੂ ਕਰਨੀ ਆ, ਉਹ ਨਾਲ ਦੇ ਖੇਤਾਂ ਨਾਲੋਂ ਉੱਚਾ ਹੋਵੇ ਤਾਂ ਸਭ ਤੋਂ ਵਧੀਆ, ਬਰਾਬਰ ਹੋਵੇ ਤਾਂ ਵੀ ਚੱਲ ਜੂਗਾ, ਕਿਉਂਕਿ ਫਿਰ ਆਪਾਂ ਅੰਦਰਲੀ ਵੱਟ ਜਿਹੜੀ ਹੋਰ ਪਾਵਾਂਗੇ, ਜਿਹੜੀ ਬਫਰ ਜ਼ੋਨ ਵਾਲੀ ਥੋੜ੍ਹੀ ਜਿਹੀ ਉੱਚੀ ਕਰ ਲਾਂਗੇ। ਪਰ ਉਹ ਨੀਵਾਂ ਨਹੀਂ ਹੋਣਾ ਚਾਹੀਦਾ ਨਾਲ ਦੇ ਖੇਤਾਂ ਨਾਲੋਂ। ਜੇ ਉਹ ਨਾਲ ਦੇ ਖੇਤਾਂ ਨਾਲੋਂ ਆਪਾਂ ਕਈ ਵਾਰੀ ਮਿੱਟੀ ਚੁਕਾਈ ਹੁੰਦੀ ਆ ਜਾਂ ਇਸ ਤਰ੍ਹਾਂ ਦੀਆਂ ਦਿੱਕਤਾਂ ਹੁੰਦੀਆਂ ਨੇ ਵੀ ਆਪਾਂ ਕਹਿੰਦੇ ਚਲੋ ਸਸਤਾ ਮਿਲਦਾ ਇਹ ਲੈ ਲੈਂਦੇ ਹਾਂ, ਪਰ ਉਹਦੇ ਵਿੱਚ ਜਦੋਂ ਦੂਜੇ ਖੇਤ ਦਾ, ਹਰੀ ਕ੍ਰਾਂਤੀ ਖੇਤ ਦਾ ਪਾਣੀ ਟੁੱਟ ਕੇ ਆ ਜਾਂਦਾ ਤਾਂ ਫਿਰ ਉਹ ਆਪਣਾ ਜ਼ਹਿਰ ਮੁਕਤ ਆ ਜਿਹੜਾ ਉਹ ਸਿਸਟਮ ਦੇ ਵਿੱਚ ਨੁਕਸ ਪੈਦਾ ਕਰ ਸਕਦਾ। ਕਿਉਂਕਿ ਮੰਨ ਲਓ ਆਪ ਜੀ ਨੇ ਤਾਂ ਸਬਜ਼ੀ ਜਾਂ ਉਪਜ ਦੇ ਦਿੱਤੀ ਵੀ ਆਹ ਸਬਜ਼ੀ ਅਸੀਂ 2 ਸਾਲ 3 ਸਾਲ ਤੋਂ ਇੱਥੇ ਕੁਝ ਨਹੀਂ ਪਾਇਆ, ਦੇਸੀ ਢੰਗ ਨਾਲ ਹੀ ਕਰ ਰਹੇ ਹਾਂ, ਪਰ ਜਦੋਂ ਉਹਨੂੰ ਲੈਬ 'ਚ ਟੈਸਟ ਕਰਾਇਆ ਜਾਵੇ ਜਾਂ ਅਗਲਾ ਦੇਖੂਗਾ ਵੀ ਇਹ ਤਾਂ ਯਾਰ ਵਿੱਚ ਇਹਦੇ ਆ ਰਹੇ ਨੇ ਕੈਮੀਕਲ, ਹਾਲੇ ਤੁਹਾਡਾ ਜ਼ਹਿਰ ਮੁਕਤ ਨਹੀਂ ਹੈਗਾ, ਫਿਰ ਦਿੱਕਤ ਆਉਂਦੀ ਆ, ਆਪਣਾ ਕੀਤਾ ਗਿਆ ਦਾਅਵਾ ਗਲਤ ਹੋ ਜਾਂਦਾ। ਸੋ ਆਪਾਂ ਨੂੰ ਉਹ ਮਿੱਟੀ ਚੁਣਨੀ ਚਾਹੀਦੀ ਹੈ ਜਿਹੜੀ ਨਾਲ ਦੇ ਖੇਤਾਂ ਦੇ ਬਰਾਬਰ ਜਾਂ ਉੱਚੀ ਹੋਵੇ। ਜੇ ਉੱਚਾ ਖੇਤ ਹੋਵੇ ਉਹਦਾ ਤਾਂ ਵਧੀਆ ਹੀ ਰਹਿੰਦਾ ਵੀ ਕਿਉਂਕਿ ਉੱਥੇ ਪਾਣੀ ਨਾਲ ਦੇ ਖੇਤਾਂ 'ਚੋਂ ਨਹੀਂ ਆ ਸਕਦਾ। ਬਾਕੀ ਉਹ ਜਿਹੜਾ ਖੇਤ ਹੈ ਉਹ ਵੀ ਦੇਖਿਆ ਜਾਵੇ ਵੀ ਇਹ ਖੇਤ ਆ ਜਿਹੜਾ ਇਹ ਮਿੱਟੀ ਪਾਣੀ ਨੂੰ ਕਿੰਨਾ ਸਟੋਰ ਕਰ ਸਕਦੀ ਹੈ, ਇੱਥੇ ਪਾਣੀ ਤਾਂ ਨਹੀਂ ਖੜ੍ਹਦਾ। ਕਿਉਂਕਿ ਕਈ ਖੇਤ ਇਸ ਤਰ੍ਹਾਂ ਦੇ ਹੋ ਜਾਂਦੇ ਨੇ ਵੀ ਉਹ ਜਦ ਸੁੱਕ ਜਾਂਦੇ ਆ ਮਿੱਟੀ ਤਾਂ ਉਹ ਲੋਹਾ ਬਣ ਜਾਂਦੇ ਨੇ, ਜੇ ਬਹੁਤਾ ਮੀਂਹ ਪੈ ਜਾਂਦਾ ਤਾਂ ਗੋਹਾ ਬਣ ਜਾਂਦੇ ਨੇ। ਮਤਲਬ ਉਹ ਇੰਨੀ ਨਰਮ ਹੋ ਜਾਂਦੀ ਵੀ ਤੁਹਾਡੇ ਪੈਰ ਬਹੁਤ ਜ਼ਿਆਦਾ ਧੁੱਸਦੇ ਨੇ, ਸੁੱਕੀ ਤੇ ਉਹ ਪੱਥਰ ਵਾਂਗ ਹੋ ਗਈ। ਉਹ ਮਿੱਟੀ ਸੈੱਟ ਕਰਨ ਨੂੰ ਕਾਫੀ ਸਮਾਂ ਲੱਗ ਜਾਂਦਾ। ਜਾਂ ਕੁਦਰਤੀ ਖੇਤੀ 'ਚ ਤੁਸੀਂ ਆ ਕੇ ਮਿੱਟੀ ਤਾਂ ਉਹ ਵੀ ਸੈੱਟ ਹੋ ਜਾਂਦੀ ਹੈ, ਕਿਉਂਕਿ ਸੂਖਮ ਜੀਵ ਨੇ ਜਿਹੜੇ ਵਿੱਚ ਮਿੱਟੀ ਦੇ ਪੈਦਾ ਹੋਣੇ ਆ, ਬਹੁਤ ਸਾਰੇ ਜੀਵਾਂ ਨੇ ਉੱਥੇ ਰਹਿਣਾ। ਕਿਉਂਕਿ ਜਿਵੇਂ ਹਰ ਤਰ੍ਹਾਂ ਜੀਵ ਤੁਹਾਡੀ ਖੇਤੀ 'ਚ ਆਊਗਾ ਤਾਂ ਉਹ ਜੋ ਵੀ ਖਾਂਦੇ ਨੇ ਬਿੱਠ ਦੇ ਰੂਪ ਦੇ ਜਾਂ ਜੋ ਵੀ ਮਿੱਟੀ ਤੋਂ ਖਾਂਦੇ ਨੇ, ਮਿੱਟੀ ਨੂੰ ਵਾਪਸ ਦਿੰਦੇ ਨੇ, ਤਾਂ ਉਹਨਾਂ ਦੁਆਰਾ ਕੀਤੇ ਗਏ ਮਲ ਤਿਆਗ ਤੋਂ ਵੀ ਸੂਖਮ ਜੀਵ ਮਿੱਟੀ ਚਲੇ ਜਾਂਦੇ ਨੇ। ਕਿਉਂਕਿ ਕੁਦਰਤ ਦਾ ਜਿਹੜਾ ਡਿਜ਼ਾਈਨ ਬਹੁਤ ਸ਼ਾਨਦਾਰ ਹੈ, ਕੁਦਰਤ ਬਹੁਤ ਪਰਮਾਤਮਾ ਨੇ ਵਧੀਆ ਢੰਗ ਨਾਲ ਬਣਾਈ ਹੋਈ ਆ। ਉਹਨੂੰ ਅਸੀਂ ਜਿੰਨਾ ਬਰੀਕੀ ਨਾਲ ਸਮਝਾਂਗੇ ਉਨਾ ਹੀ ਅਸੀਂ ਵਧੀਆ ਹੁੰਦੇ ਚਲੇ ਜਾਵਾਂਗੇ। ਬਾਕੀ ਇਹ ਖੇਤੀ ਆ ਵੀ ਜਿਹੜੀ ਇਹ ਥੋੜ੍ਹੀ ਜਿਹੀ ਸਬਰ ਸੰਤੋਖ ਵਾਲੀ ਆ, ਸ਼ਾਂਤੀ ਵਾਲੀ ਆ। ਇਹ ਜਿਹੜੀ ਖੇਤੀ ਆ ਤੁਸੀਂ ਆਪਣੀ ਰਸੋਈ ਲਈ ਕਰੋਗੇ, ਕਿਉਂਕਿ ਜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਦੇਖਦੇ ਹਾਂ ਕਿਸੇ ਵੀ ਸ਼ਹਿਰ 'ਚ, ਕਿਤੇ ਵੀ ਪਿੰਡ 'ਚ, ਘਰ 'ਚ, ਤਾਂ ਭਾਵੇਂ ਕਿਸਾਨ ਕੋਲ ਕਿੰਨੀ ਜ਼ਮੀਨ ਹੁੰਦੀ ਹੈ, ਉਹਦੀਆਂ ਘਰ ਦੀਆਂ ਉਪਜਾਂ ਰਸੋਈ ਲਈ ਬਹੁਤ ਘੱਟ ਹੁੰਦੀਆਂ ਨੇ। ਘਰ ਦਾ ਆਟਾ ਹੋ ਸਕਦਾ, ਚੌਲ ਹੋ ਸਕਦੇ ਨੇ, ਗੁੜ ਸ਼ੱਕਰ ਹੋ ਸਕਦਾ, ਅਤੇ ਦਾਲਾਂ, ਸਬਜ਼ੀਆਂ, ਫਰੂਟ, ਅਨਾਜ ਆਪਾਂ ਘਰ ਦਾ ਪੈਦਾ ਕਰ ਸਕਦੇ ਹਾਂ। ਲਸਣ, ਪਿਆਜ਼, ਹਲਦੀ, ਮਿਰਚਾਂ, ਤਕਰੀਬਨ ਜਿੰਨਾ ਕੁ ਰਸੋਈ 'ਚ ਵਰਤ ਹੋ ਰਿਹਾ ਪੁਰਾਣੇ ਸਮਿਆਂ ਦੇ ਵਿੱਚ ਤਾਂ ਸਾਡੇ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀ ਵੀ ਜੱਟਾਂ ਨੂੰ ਤਾਂ ਜੀ ਮੁੱਲ ਲੈਣ ਨੂੰ ਕੁਛ ਨਹੀਂ ਹੁੰਦਾ, ਕਿਉਂਕਿ ਕੱਪੜਾ ਵੀ ਖੁਦ ਦਾ ਤਿਆਰ ਕਰ ਲੈਂਦੇ ਸਨ। ਉਹਨਾਂ ਨੂੰ ਸਿਰਫ ਉਹਨਾਂ ਸਮਿਆਂ ਦੇ ਵਿੱਚ 6 ਮਹੀਨੇ ਬਾਅਦ ਉਹ ਸ਼ਹਿਰ ਜਾਂਦੇ ਸੀਗੇ, ਲੂਣ ਦਾ ਥੈਲਾ ਲਿਆਉਂਦੇ ਹੁੰਦੇ ਸੀਗੇ ਜਾਂ ਮਿੱਟੀ ਦੇ ਤੇਲ ਦਾ ਪੀਪਾ, ਦੀਵਾ ਬਾਲਣ ਲਈ ਜਾਂ ਉਹ ਆਪਣੀਆਂ ਜ਼ਰੂਰਤਾਂ ਲਈ, ਅਤੇ ਜ਼ਿਆਦਾ ਜਾਂ ਕੋਈ ਵਿਆਹ ਸ਼ਾਦੀ ਕੋਈ ਇਸ ਤਰ੍ਹਾਂ ਸਮਾਨ ਆ ਤਾਂ ਸ਼ਹਿਰ ਜਾਂਦੇ ਸੀਗੇ। ਅੱਜ ਕੱਲ੍ਹ ਵਾਂਗ ਨਹੀਂ ਸੀਗਾ ਵੀ ਆਪਾਂ ਨੂੰ ਹਰ ਚੀਜ਼ ਸ਼ਹਿਰ ਤੋਂ ਹੀ ਲਿਆਉਣੀ ਪੈਂਦੀ ਆ, ਹਰੇਕ ਚੀਜ਼ ਕਿਸਾਨ ਦੀ ਘਰ ਦੀ ਹੋ ਜਾਂਦੀ ਸੀ। ਪਰ ਜੇ ਆਪਾਂ ਕੁਦਰਤੀ ਖੇਤੀ 'ਚ ਆਉਂਦੇ ਹਾਂ, ਉਹ ਉਸ ਤਰ੍ਹਾਂ ਦੀ ਜ਼ਮੀਨ ਲੱਭਦੇ ਹਾਂ, ਇੱਕ ਤਾਂ ਆਪਣੀ ਉਪਜ ਘਰ ਦੀ ਪੈਦਾ ਹੋ ਜੂਗੀ। ਆਪਣੇ ਕੋਲ ਸੌਂਫ, ਜਮੈਣ, ਜਿਹੜੀ ਚੀਜ਼ ਤੁਸੀਂ ਸੋਚੋਗੇ ਬੀਜ ਸਕਦੇ ਹੋ, ਕੋਈ ਵੀ ਔਖਾ ਨਹੀਂ, ਹਰੇਕ ਤਰ੍ਹਾਂ ਦੀ ਚੀਜ਼ ਉਪਜ ਪੈਦਾ ਹੋ ਜਾਂਦੀ ਆ। ਅਤੇ ਇੱਕ ਤਾਂ ਆਪਾਂ ਵਧੀਆ ਭੋਜਨ ਪ੍ਰਾਪਤ ਕਰ ਲਾਂਗੇ, ਇੱਕ ਸ਼ਾਂਤੀ ਵਾਲੀ ਜ਼ਿੰਦਗੀ। ਜਿਵੇਂ ਕੁਝ ਲੋਕ ਰਿਟਾਇਰ ਹੁੰਦੇ ਨੇ, ਰਿਟਾਇਰ ਹੋਣ ਤੋਂ ਬਾਅਦ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਹੁੰਦਾ ਵੀ ਹੁਣ ਜ਼ਿੰਦਗੀ ਨੂੰ ਕਿਵੇਂ ਕਰੀਏ, ਤਾਂ ਉਹ ਆਪਣੀ ਮਿਹਨਤ ਨਾਲ ਕੀਤੀ ਕਮਾਈ ਨੂੰ ਇਸ ਤਰ੍ਹਾਂ ਦੀ ਖੇਤੀ 'ਚ ਲਾ ਕੇ ਵਾਤਾਵਰਨ ਦੀ ਸੇਵਾ ਵੀ ਕਰ ਸਕਦੇ ਨੇ। ਜਾਂ ਰੁੱਖ ਹੋਣਗੇ, ਤੁਹਾਡੇ ਨਾਲ ਪੰਛੀ ਜੀਵ ਜਗਤ ਜੁੜਦਾ, ਤੁਹਾਡੇ ਕੋਲੋਂ ਆਸ ਕਰਕੇ ਆਉਂਦਾ, ਤੁਸੀਂ ਤੁਹਾਡੇ ਫਲ ਫਰੂਟ ਖਾਂਦੇ ਨੇ। ਸੋ ਉਸ ਤਰ੍ਹਾਂ ਆਪਾਂ ਇਹ ਖੇਤੀ ਵਿੱਚੋਂ ਲਾਭ ਲੈ ਸਕਦੇ ਹਾਂ। ਬਾਕੀ ਜੇ ਮਨ ਦੀ ਸ਼ਾਂਤੀ ਨਾ ਮਿਲੀ, ਲੱਖਾਂ ਕਰੋੜਾਂ ਰੁਪਈਆ ਬੈਂਕਾਂ 'ਚ ਪਿਆ ਰਹਿ ਗਿਆ, ਉਹ ਤਾਂ ਫਿਰ ਕਿਸੇ ਕੰਮ ਦਾ ਨਾ ਹੋਇਆ। ਇਸ ਤਰ੍ਹਾਂ ਆਪਾਂ ਆਪਣੇ ਸਮਾਜ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਇੱਕ ਵਧੀਆ ਭੋਜਨ ਦੇ ਕੇ ਉਹਨਾਂ ਨੂੰ ਵੀ ਤੰਦਰੁਸਤ ਬਣਾ ਸਕਦੇ ਹਾਂ ਅਤੇ ਖੇਤੀ ਵਿੱਚ ਆਪਾਂ ਨੂੰ ਹਰ ਤਰ੍ਹਾਂ ਦੀ ਉਪਜ ਪੈਦਾ ਹੋ ਸਕਦੀ ਆ। ਸੋ ਇਹ ਕੋਈ ਔਖਾ ਕੰਮ ਨਹੀਂ। ਜੇ ਆਪਾਂ ਨੂੰ ਲੱਗਦਾ ਇਸ ਤਰ੍ਹਾਂ ਦੀ ਜ਼ਮੀਨ ਨਹੀਂ ਮਿਲਦੀ, ਅਸੀਂ ਖੇਤੀ ਓ ਨਹੀਂ ਕਰਨੀ, ਜਿਹੋ ਜਿਹੀ ਮਿਲਦੀ ਉਹੋ ਜਿਹੀ ਵੀ ਕੀਤੀ ਜਾ ਸਕਦੀ ਹੈ। ਇਹ ਨਹੀਂ ਹੈਗਾ ਵੀ ਸਾਨੂੰ, ਕਿਉਂਕਿ ਹਰੇਕ ਤਰ੍ਹਾਂ ਦੀ ਇਨਸਾਨ ਸੰਪੂਰਨ ਤਾਂ ਹੋ ਹੀ ਨਹੀਂ ਸਕਦਾ, ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ ਨੇ, ਬਹੁਤ ਸਾਰੀ ਮਿੱਟੀ 'ਚ ਕਮੀਆਂ ਰਹਿ ਜਾਂਦੀਆਂ ਨੇ। ਪਰ ਇੱਕ ਜਿਹੜੀ ਇਹ ਮਿੱਟੀ ਆ, ਧਰਤੀ ਮਾਤਾ, ਗੁਰਬਾਣੀ ਵਿੱਚ ਵੀ ਮਾਤਾ ਧਰਤ ਮਾਤ ਦਾ ਇਹਨੂੰ ਦਰਜਾ ਦਿੱਤਾ ਗਿਆ, ਇਹਨੂੰ ਸਤਿਕਾਰ ਦਿੱਤਾ ਗਿਆ। ਸੋ ਜੇ ਆਪਾਂ ਧਰਤੀ ਮਾਂ ਨਾਲ ਜੁੜਦੇ ਹਾਂ ਤਾਂ ਇਹਦਾ ਸਭ ਤੋਂ ਵੱਡਾ ਲਾਭ ਇਹ ਹੁੰਦਾ ਵੀ ਅੱਜ ਅਸੀਂ ਬਿਜਲੀ ਇਲੈਕਟ੍ਰੋਨਿਕ ਯੁੱਗ 'ਚ ਜਾ ਰਹੇ ਹਾਂ, ਇਹਦੇ ਨਾਲ ਸਾਡੀ ਜੇਬ 'ਚ ਰੱਖਿਆ ਮੋਬਾਇਲ ਸਾਡੇ ਲਈ ਰੇਡੀਏਸ਼ਨ ਪੈਦਾ ਕਰਦਾ ਅਤੇ ਅਸੀਂ ਮਿੱਟੀ ਦੀ ਟੱਚ ਤੋਂ, ਮਿੱਟੀ ਨਾਲ ਅਰਥ ਹੋਣ ਤੋਂ ਬਹੁਤ ਦੂਰ ਰਹਿੰਦੇ ਹਾਂ। ਨਵੇਂ ਬੱਚੇ ਪੈਦਾ ਹੁੰਦੇ ਨੇ ਤਾਂ ਅਸੀਂ ਉਹਨੂੰ ਮਿੱਟੀ ਵੀ ਨਹੀਂ ਲੱਗਣ ਦਿੰਦੇ, ਪਰ ਪੁਰਾਣੇ ਜ਼ਮਾਨਿਆਂ ਦੇ ਵਿੱਚ ਤਾਂ ਛੋਟੇ ਬੱਚੇ ਜਿਹੜੇ ਹੁੰਦੇ ਸੀ ਉਹ ਮਿੱਟੀ 'ਚ ਘੁਲ ਕੇ, ਮਿੱਟੀ 'ਚ ਰੁੜ ਕੇ, ਲੇਟ ਕੇ, ਆਪਣੇ ਸਰੀਰ ਨੂੰ ਮਿੱਟੀ ਲਾ ਕੇ, ਮਿੱਟੀ ਖਾ ਵੀ ਲੈਂਦੇ ਸੀਗੇ। ਬੱਚਿਆਂ ਨੂੰ ਪਤਾ ਨਹੀਂ ਸੀ ਹੁੰਦਾ, ਪਰ ਉਸ ਤਰ੍ਹਾਂ ਦੀ ਮਿੱਟੀ ਬੜੀ ਵਧੀਆ ਹੁੰਦੀ ਸੀ, ਉਹ ਸਿਹਤ ਨੂੰ ਨੁਕਸਾਨ ਨਹੀਂ ਤੀ ਕਰਦੀ। ਸੋ ਆਪਾਂ ਉਹ ਜ਼ਿੰਦਗੀ ਵੱਲ ਜਾਂਦੇ ਹਾਂ ਤਾਂ ਉਹ ਇੱਕ ਤੰਦਰੁਸਤ ਜ਼ਿੰਦਗੀ ਆ, ਬਿਮਾਰੀ ਰਹਿਤ ਆ ਅਤੇ ਮਜ਼ਬੂਤੀ ਵਾਲੀ ਆ। ਅਤੇ ਜਦੋਂ ਇਸ ਖੇਤੀ 'ਚ ਆਪਾਂ ਆਵਾਂਗੇ ਤਾਂ ਸਭ ਤੋਂ ਵੱਡਾ ਲਾਭ ਆਪਾਂ ਨੂੰ ਇਹ ਹੋਊਗਾ, ਉੱਥੇ ਰੁੱਖਾਂ ਨਾਲ ਆਪਾਂ ਨੂੰ ਬਹੁਤ ਵਧੀਆ ਆਕਸੀਜਨ ਮਿਲੂਗੀ।
ਤੇ ਅਸੀਂ ਆਪਣੇ ਸਮਾਜ ਨੂੰ ਇੱਕ ਵਧੀਆ ਆਕਸੀਜਨ ਵੀ ਪੈਦਾ ਕਰਕੇ ਦੇ ਸਕਦੇ ਹਾਂ, ਜਿਹਦਾ ਭਾਵੇਂ ਜਾਣੇ ਅਣਜਾਣੇ 'ਚ ਆਪਾਂ ਨੂੰ ਕੋਈ ਮੁੱਲ ਨਹੀਂ ਮਿਲ ਰਿਹਾ, ਪਰ ਇੱਕ 24 ਘੰਟੇ ਚੱਲਣ ਵਾਲਾ ਤੁਹਾਡੇ ਖੇਤ ਵਿੱਚ ਲੰਗਰ ਸ਼ੁਰੂ ਹੋ ਜਾਂਦਾ। ਕਿਉਂਕਿ ਜਿਹੜਾ ਸਾਡਾ ਵੱਧ ਰਿਹਾ ਪੋਲਿਊਸ਼ਨ ਹੈ, ਵੱਧ ਰਿਹਾ। ਹੁਣ ਜਦੋਂ ਵੀ ਕੋਈ ਪੋਲਿਊਸ਼ਨ ਕਰਦਾ, ਇੱਕ ਦੂਏ 'ਤੇ ਆਪਾਂ ਦੋਸ਼ ਲਾ ਦਿੰਦੇ ਹਾਂ ਜੀ, ਉਹ ਵੱਧ ਕਰਦੇ ਨੇ, ਅਸੀਂ ਨਹੀਂ ਕਰਦੇ, ਫਲਾਣਾ ਕਰਦਾ। ਪਰ ਆਪਾਂ ਇਹ ਸਾਬਤ ਕਰਕੇ ਦਿਖਾਈਏ ਵੀ ਅਸੀਂ ਆਕਸੀਜਨ ਕਿੰਨੀ ਪੈਦਾ ਕਰ ਰਹੇ ਹਾਂ, ਵਾਤਾਵਰਨ ਨੂੰ ਸਾਫ਼ ਕਿੰਨਾ ਕਰ ਰਹੇ ਹਾਂ, ਕਿੰਨੇ ਪੰਛੀਆਂ ਨੂੰ ਅਸੀਂ ਆਪਣੇ ਖੇਤ 'ਚ ਭੋਜਨ ਦਿੱਤਾ। ਸੋ ਇਸ ਤਰ੍ਹਾਂ ਦੇ ਲੰਗਰ ਵਾਲਾ ਸਿਸਟਮ ਸ਼ੁਰੂ ਹੋ ਜਾਂਦਾ। ਤੇ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਮੀਨ ਦੀ ਲੋੜ ਹੈ ਕੁਦਰਤੀ ਖੇਤੀ ਕਰਨ ਲਈ ਜੀ। 1.5, 2 ਏਕੜ, 4 ਏਕੜ, ਆਪਾਂ ਕਨਾਲ ਅੱਧੀ ਕਨਾਲ ਤੋਂ ਵੀ ਆਪਣੇ ਘਰ ਦੇ ਲਈ ਬਹੁਤ ਕੁਝ ਪੈਦਾ ਕਰ ਸਕਦੇ ਹਾਂ। ਇਸ ਖੇਤੀ ਵਿੱਚ ਆਮਦਨ ਵੀ ਹੋ ਸਕਦੀ ਹੈ। ਮੰਨ ਲਓ ਤੁਸੀਂ ਸ਼ਹਿਰ ਤੋਂ 10 ਕਿਲੋਮੀਟਰ ਦੂਰ ਆ, ਤੁਸੀਂ ਆਪਣੀ ਖੇਤੀ ਵਿੱਚ ਪੁਦੀਨੇ ਦੀ ਖੇਤੀ ਸ਼ੁਰੂ ਕਰ ਦਿੰਦੇ ਹੋ, ਇੱਕ ਕਨਾਲ ਪੁਦੀਨੇ ਦੀ ਲਾ ਲਈ, ਇੱਕ ਦੇ ਹੋਰ ਚੀਜ਼ਾਂ ਲਾ ਲਈਆਂ, ਤਾਂ ਉਹਦੇ ਨਾਲ ਨਵੇਂ ਜਿਹੜੇ ਆਪਣੇ ਹਿੰਮਤੀ ਲੋਕ ਨੇ ਇਸ ਖੇਤੀ ਨਾਲ ਜੁੜਨਾ ਚਾਹੁੰਦੇ ਨੇ। ਪੁਦੀਨੇ ਦੀ ਡਿਮਾਂਡ ਹਰ ਸ਼ਹਿਰ 'ਚ ਵੱਧ ਰਹੀ ਆ, ਕਿਉਂਕਿ ਪੁਦੀਨਾ ਚਟਣੀ ਦੇ ਰੂਪ 'ਚ ਇੱਕ ਸਸਤੀ, ਮਤਲਬ ਉਹ ਹਾਜ਼ਮੇਦਾਰ ਭੋਜਨ ਆ, ਸਸਤੀ ਆਈਟਮ ਹੈ, ਹਰੇਕ ਗਰੀਬ ਅਮੀਰ ਇਹਨੂੰ ਖਰੀਦ ਕੇ ਖਾ ਸਕਦਾ। ਸੋ ਪੁਦੀਨਾ ਜੇ ਮਤਲਬ ਆਪਾਂ ਰੋਜ਼ ਦੀ 100 ਗੁੱਟੀ ਆਪਣੇ ਖੇਤ 'ਚੋਂ ਪੈਦਾ ਕਰਕੇ ਦੇ ਸਕਦੇ ਹਾਂ, ਮੰਨ ਲਓ 10 ਰੁਪਏ ਵਿਕਦੀ ਹੈ, ਤਾਂ ਵੀ ਅਸੀਂ 1000 ਰੁਪਏ ਦੀ ਸੇਲ ਕਰ ਸਕਦੇ ਹਾਂ, 500 ਦੀ ਕਰ ਸਕਦੇ ਹਾਂ, ਜੋ ਵੀ ਰੇਟ ਆ। ਕਈ ਵਾਰੀ ਪੁਦੀਨੇ ਦੀ ਗੁੱਟੀ 20 ਰੁਪਏ ਦੀ ਵੀ ਹੋ ਜਾਂਦੀ ਹੈ, ਇੰਨੀ ਕੁ ਗੁੱਟੀ ਬੰਨ੍ਹਣੀ ਹੁੰਦੀ ਆ। ਬਹੁਤ ਸਾਰੀਆਂ ਉਪਜਾਂ ਨੇ ਜਿਹੜੀਆਂ ਸਾਨੂੰ ਆਮਦਨ ਦੇ ਸਕਦੀਆਂ ਨੇ। ਪਰ ਜਿਹੜਾ ਇਸ ਖੇਤੀ ਵਿੱਚ ਰੂਹ ਦਾ ਸਕੂਨ ਆ, ਮਨ ਦੀ ਸ਼ਾਂਤੀ ਆ, ਤੁਹਾਡੇ ਵਿੱਚ ਵਧੀਆ ਮਜ਼ਬੂਤੀ ਕੁਦਰਤੀ ਖੇਤੀ 'ਚ ਬੜੀ ਵਧੀਆ ਢੰਗ ਨਾਲ ਲੈ ਸਕਦੇ ਹਾਂ। ਸੋ ਦੋਸਤਾਂ ਮਿੱਤਰਾਂ ਨੂੰ ਇਹੀ ਬੇਨਤੀ ਆ ਵੀ ਖੇਤੀ ਜ਼ਰੂਰ ਕਰ ਸਕਦੇ ਹੋ, ਸ਼ੁਰੂ ਕਰੋ, ਪਰ ਸ਼ੁਰੂ ਉੱਥੇ ਕਰੋ ਜਿੱਥੇ ਆਪਾਂ ਨੂੰ ਸ਼ਾਂਤੀ ਹੋਵੇ, ਕੋਈ ਰੋਡ ਜਾਂ ਇੰਡਸਟਰੀ ਵੱਡੀ ਨਾ ਹੋਵੇ ਜਿਹੜੀ ਪੋਲਿਊਸ਼ਨ ਕਰਦੀ ਹੋਵੇ, ਉੱਥੇ ਪਾਣੀ ਦਾ ਵੀ ਗਲਤ ਪੋਲਿਊਸ਼ਨ ਨਾ ਹੁੰਦਾ ਹੋਵੇ। ਕਈ ਵਾਰੀ ਆਪਾਂ ਦੇਖ ਲੈਂਦੇ ਹਾਂ ਵੀ ਜ਼ਮੀਨ ਸਸਤੀ ਹੈ, ਕੋਈ ਇਸ ਤਰ੍ਹਾਂ ਦਾ ਆਪਾਂ ਹੁਣ, ਕਿਉਂਕਿ ਜਿਹੜੀਆਂ ਪੋਲਿਊਸ਼ਨ ਆ ਪਾਣੀ ਦਾ ਵੀ ਕਾਫੀ ਵੱਡੇ ਲੈਵਲ 'ਤੇ ਹੋ ਰਿਹਾ। ਸੋ ਉਸ ਤਰ੍ਹਾਂ ਦੇ ਪੋਲਿਊਸ਼ਨ ਤੋਂ ਵੀ ਬਚੀਏ ਤੇ ਖੇਤੀ ਸ਼ੁਰੂ ਕਰਕੇ ਇਹਦਾ ਵੱਖਰਾ ਆਨੰਦ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਆਪਾਂ ਇੱਕ ਮਤਲਬ ਵੱਖਰੀ ਦੁਨੀਆ 'ਚ ਜਾ ਸਕਦੇ ਹਾਂ ਜਿੱਥੇ ਸ਼ਾਂਤੀ ਹੋਵੇ। ਜੇ ਆਪਾਂ ਜਿਉਂਦੇ ਜੀ ਸਵਰਗ ਵੇਖਣਾ ਤਾਂ ਉਹ ਕੁਦਰਤੀ ਖੇਤੀ ਆ। ਤੁਹਾਡੇ ਨਾਲ ਤਰ੍ਹਾਂ ਤਰ੍ਹਾਂ ਦੇ ਪੰਛੀ ਗੱਲਾਂ ਕਰਨਗੇ, ਸੰਗੀਤ ਹੋਊਗਾ, ਤੁਸੀਂ ਮਰਜ਼ੀ ਦੇ ਮਾਲਕ ਹੋਵੋਗੇ, ਜੀ ਕੀਤਾ ਵਾਹ ਲਿਆ, ਜੀ ਕੀਤਾ ਬੀਜ ਲਿਆ। ਗੁਲਾਮੀ ਵਾਲੀ ਜ਼ਿੰਦਗੀ ਤੋਂ ਦੂਰ ਹੋਵਾਂਗੇ। ਕਿਸੇ ਦੇ ਮਨ ਦੇ ਵਿੱਚ ਬੜੀ ਸ਼ਾਂਤੀ ਆਉਂਦੀ ਆ, ਖੁਸ਼ੀ ਮਿਲਦੀ ਆ ਵੀ ਅਸੀਂ ਸਰਬੱਤ ਦਾ ਭਲਾ ਕਰਦੇ ਹਾਂ। ਜਿਹੜੇ ਤੁਹਾਡੇ ਪੰਛੀ ਨੇ, ਜੀਵ ਨੇ, ਉਹ ਤੁਹਾਡਾ ਪਰਿਵਾਰ ਹੈ ਤੇ ਤੁਸੀਂ ਇੱਕ ਰਾਜੇ ਮਹਾਰਾਜਿਆਂ ਵਾਲੀ ਜ਼ਿੰਦਗੀ ਜਿਊਂਗੇ ਕੁਦਰਤੀ ਖੇਤੀ 'ਚ, ਕਿਉਂਕਿ ਤੁਸੀਂ ਉੱਥੇ ਸਰਬੱਤ ਦਾ ਭਲਾ ਕਰ ਰਹੇ ਹੋ। ਜਦੋਂ ਸਰਬੱਤ ਦਾ ਭਲਾ ਕਰਦੇ ਹਾਂ ਤਾਂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਆ, ਸਾਨੂੰ ਖੁਸ਼ੀ ਮਿਲਦੀ ਆ। ਸੋ ਇਸ ਤਰ੍ਹਾਂ ਆਪਾਂ ਇਹ ਖੇਤੀ ਨੂੰ ਚੁਣੀਏ। ਬਾਕੀ ਜਿਹੜੇ ਕਿਸਾਨ ਵੀਰਾਂ ਕੋਲ ਆਪਣੀ ਜ਼ਮੀਨ ਆ, ਉਹ ਵੀ ਇਸ ਖੇਤੀ ਨੂੰ ਕਨਾਲ ਅੱਧੀ ਕਨਾਲ ਤੋਂ ਸ਼ੁਰੂ ਕਰਕੇ ਆਪਣੀ ਰਸੋਈ ਲਈ, ਆਪਣੇ ਬੱਚਿਆਂ ਬਜ਼ੁਰਗਾਂ ਲਈ ਭੋਜਨ ਪੈਦਾ ਕਰਨ। ਜੇ ਕਿਸੇ ਦੇ ਮਨ 'ਚ ਇਹ ਹੁੰਦਾ ਵੀ ਇਹ ਖੇਤੀ ਔਖੀ ਆ ਜੀ, ਕਿਉਂਕਿ ਅੱਜ ਮੀਡੀਆ ਦਾ ਟਾਈਮ ਹੈ, YouTube ਖੋਲ੍ਹਦਾ ਤਾਂ ਉਹਦੇ ਵਿੱਚ ਇੰਨੇ ਘੋਲ ਦੱਸੇ ਜਾਂਦੇ ਨੇ, ਆਹ ਘੋਲ ਲਓ, ਫਲਾਣਾ ਕਰ ਲਓ, ਆਹ ਛਿੜਕਾਓ ਕਰ ਲਓ, ਤਾਂ ਕਿਸਾਨ ਬੜਾ ਕਨਫਿਊਜ਼ ਹੋ ਜਾਂਦਾ ਵੀ ਇਹ ਕੰਮ ਆਪਣੇ ਵੱਸ ਦਾ ਨਹੀਂ ਹੈਗਾ, ਇੰਨਾ ਟਾਈਮ ਕਿਹਦੇ ਕੋਲ ਹੈ। ਕਿਸਾਨ ਵੀਰੋ, ਕੋਈ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ, ਮਿੱਟੀ ਖੁਦ ਹੀ ਰਿਪੇਅਰ ਖੁਦ ਕਰ ਲੈਂਦੀ ਹੈ। ਜੇ ਇੱਕ ਮਰੀਜ਼ ਨੂੰ ਆਪਾਂ ਚੰਗੀ ਤਰ੍ਹਾਂ ਇਲਾਜ ਨਹੀਂ ਕਰਾ ਸਕਦੇ, ਤਾਂ ਸਿਸਟਮ ਸਹੀ ਆ, ਖਾਣ ਪੀਣ ਵਧੀਆ ਹੋ ਜਾਵੇ ਤਾਂ ਉਹ ਸਰੀਰ ਆਪਣੇ ਆਪ ਠੀਕ ਹੋਣ ਲੱਗ ਜਾਂਦਾ। ਸਰੀਰ ਆਪਣੀ ਰਿਪੇਅਰ ਅੰਦਰੋਂ ਕਰਨ ਲੱਗ ਜਾਂਦਾ, ਆਪਣੇ ਅੰਦਰ ਰਿਪੇਅਰ ਕਰਨ ਵਾਲਾ ਸਿਸਟਮ ਵੀ ਹੁੰਦਾ, ਉਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ। ਪਰ ਸਾਨੂੰ ਆਪਣਾ ਜਿਹੜਾ ਪੁਰਾਣਾ ਭੋਜਨ ਆ, ਉਹ 'ਚ ਬਦਲਾਅ ਕਰਨਾ ਪੈਂਦਾ, ਚੰਗਾ ਭੋਜਨ ਚੁਣਨਾ ਪੈਂਦਾ। ਸੋ ਇਸੇ ਤਰ੍ਹਾਂ ਖੇਤੀ ਵਿੱਚ ਵੀ ਆ, ਕੁਦਰਤ ਨੂੰ ਚੁਣਾਂਗੇ ਤਾਂ ਕੁਦਰਤ ਸਾਥ ਦਿੰਦੀ ਆ। ਸੋ ਇਹ ਖੇਤੀ ਆਪਣੇ ਆਪ ਚੱਲਣ ਲੱਗ ਜਾਂਦੀ ਹੈ। 15 ਅਗਸਤ 2007 ਤੋਂ ਆਪਾਂ ਨੇ ਖੇਤੀ ਸ਼ੁਰੂ ਕੀਤੀ ਸੀ। ਨਾ ਉਸ ਟਾਈਮ ਮੈਨੂੰ YouTube ਦਾ ਗਿਆਨ ਸੀ, ਨਾ ਕਿਤੇ ਵੀ ਕੋਈ ਦੱਸਣ ਵਾਲਾ ਨਹੀਂ ਸੀਗਾ, ਨਾ ਯੂਨੀਵਰਸਿਟੀ ਤੋਂ ਗਿਆਨ ਮਿਲਦਾ ਸੀ। ਪਰ ਹੁਣ ਚਾਰੇ ਪਾਸੇ ਗਿਆਨ ਮਿਲਦਾ, ਯੂਨੀਵਰਸਿਟੀ ਤੋਂ ਵੀ ਮਿਲਦਾ, ਤੁਹਾਡੇ ਕੋਲ ਮੋਬਾਇਲ ਆ, ਉਹ ਤੋਂ ਵੀ ਮਿਲਦਾ, ਕਿਸਾਨ ਵੀ ਨੇ ਜਿਹੜੇ ਦੱਸ ਸਕਦੇ ਨੇ। ਬਾਕੀ ਹੁਣ ਕੋਈ ਇਸ ਖੇਤੀ ਨੂੰ ਕਰਨ ਵਾਲੇ ਨੂੰ ਕਮਲਾ ਨਹੀਂ ਕਹਿੰਦਾ। ਜਦੋਂ ਅਸੀਂ ਇਹ ਖੇਤੀ ਵੱਲ ਜੁੜੇ ਸੀ ਕਿ ਸਾਨੂੰ ਲੋਕ ਕਮਲੇ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੇ ਦਿਮਾਗ ਹਿੱਲ ਗਿਆ। ਸਾਰੇ ਜਿੰਨੇ ਵੀ ਕਿਸਾਨ ਮਿਲਦੇ, ਸਾਰਿਆਂ ਨੂੰ, ਪੁਰਾਣਿਆਂ ਨੂੰ ਤੁਸੀਂ ਪੁੱਛ ਕੇ ਦੇਖਿਓ ਤਾਂ ਉਹਨਾਂ ਨੂੰ ਇਹੀ ਕਹਿਣਗੇ ਤਾਂ ਕਮਲੇ ਨੇ, ਦਿਮਾਗ 'ਚ ਫਰਕ ਹੈ। ਉਸ ਟਾਈਮ ਇਸ ਤਰ੍ਹਾਂ ਤਾਨੇ ਮਿਹਣੇ ਵੀ ਸੁਣੇ, ਪਰ ਅੱਜ ਉਹੀ ਖੇਤੀ ਤੁਹਾਡੀ ਰਸੋਈ, ਤੁਹਾਡਾ ਭੋਜਨ, ਉਹਦੇ ਲਈ ਇੱਕ ਲਾਭਕਾਰੀ ਖੇਤੀ ਸਿੱਧ ਹੋਣ ਜਾ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਦੋ ਚੀਜ਼ਾਂ ਦੀ ਮੰਗ ਹੋਊਗੀ, ਇੱਕ ਤਾਂ ਡਾਕਟਰਾਂ ਦੀਆਂ ਦਵਾਈਆਂ, ਮੈਡੀਸਨ, ਕਿਉਂਕਿ ਬਿਮਾਰੀਆਂ ਵਧਣ ਦੇ ਚਾਂਸ ਵੱਧ ਰਹੇ ਨੇ, ਕਿਉਂਕਿ ਅਸੀਂ ਐਕਸਰਸਾਈਜ਼ ਵੀ ਨਹੀਂ ਕਰਦੇ, ਕਸਰਤ ਅਸੀਂ ਨਹੀਂ ਕਰਦੇ, ਸ਼ੁੱਧ ਭੋਜਨ ਅਸੀਂ ਨਹੀਂ ਖਾਂਦੇ, ਸ਼ੁੱਧ ਹਵਾ 'ਚ ਅਸੀਂ ਨਹੀਂ ਰਹਿੰਦੇ। ਅਗਲਾ ਇਹ ਵੀ ਹੋਊਗਾ ਵੀ ਜ਼ਹਿਰ ਮੁਕਤ ਭੋਜਨ ਆ ਜਿਹੜਾ, ਉਹਦੀ ਵੀ ਮੰਗ ਵੱਧ ਰਹੀ ਆ। ਲੋਕਾਂ ਨੂੰ ਪਤਾ ਲੱਗ ਰਿਹਾ ਵੀ ਅਸੀਂ ਵਧੀਆ ਖਾਈਏ। ਜਿਹਦੇ ਕੋਲ ਪੈਸਾ ਉਹ ਤਾਂ ਮਹਿੰਗਾ ਖਰੀਦ ਕੇ ਖਾਊਗਾ, ਕੋਸ਼ਿਸ਼ ਕਰੂ ਤਾਂ ਉਹਨੂੰ ਮਿਲ ਵੀ ਜਾਊਗਾ। ਪਰ ਆਪਣੀ ਕੁਦਰਤੀ ਖੇਤੀ 'ਚ ਇਹ ਵੀ ਕੋਸ਼ਿਸ਼ ਹੋਊਗੀ ਵੀ ਜਿਹੜਾ ਇਹ ਭੋਜਨ ਹੈ ਸਾਰਿਆਂ ਤੱਕ ਪਹੁੰਚਦਾ ਕੀਤਾ ਜਾਵੇ। ਇਹਦੇ ਵਿੱਚ ਗਰੀਬ ਅਮੀਰ ਦਾ ਫਰਕ ਨਹੀਂ ਆਪਾਂ ਰੱਖਣਾ। ਗਰੀਬ ਵੀ ਲੈ ਕੇ ਖਾ ਸਕਦਾ, ਅਮੀਰ ਵੀ ਖਾ ਸਕਦਾ, ਜੇ ਮਹਾਰਾਜ ਨੇ ਕਿਰਪਾ ਕੀਤੀ ਹੈ। ਕਿਉਂਕਿ 2007 ਤੋਂ ਆਪਾਂ ਕਿਸਾਨ ਮੰਡੀ 'ਚ ਵੇਚਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਉੱਥੇ ਆਪਾਂ ਕੋਈ ਬੋਰਡ ਵੀ ਨਹੀਂ ਲਾਉਂਦੇ ਵੀ ਜ਼ਹਿਰ ਮੁਕਤ ਆ। ਸਰਬੱਤ ਦੇ ਭਲੇ ਵਾਲੇ ਹਿਸਾਬ ਨਾਲ ਵੇਚ ਦਿੰਦੇ ਹਾਂ, 5-10 ਰੁਪਏ ਮਹਿੰਗਾ ਰੱਖ ਲੈਂਦੇ ਹਾਂ, ਪਰ ਜੇ ਕੋਈ ਗਰੀਬ ਆਉਂਦਾ, ਕੋਸ਼ਿਸ਼ ਕਰੀਦੀ ਆ ਉਹ ਵੀ ਖਾਲੀ ਨਾ ਮੁੜੇ। ਸੋ ਇਸ ਤਰ੍ਹਾਂ ਇਹ ਖੇਤੀ ਚੱਲਦੀ ਹੈ। ਇਹ ਖੇਤੀ ਤੁਹਾਨੂੰ ਮਰਜ਼ੀ ਦਾ ਮਾਲਕ ਬਣਾਉਂਦੀ ਹੈ। ਤੁਸੀਂ ਆਪ ਮਾਲਕ ਹੋਵੋਗੇ, ਆਪ ਵੇਚੋਗੇ, ਆਪ ਖਾਓਗੇ ਅਤੇ ਇੱਕ ਵੱਖਰਾ ਆਨੰਦ ਮਿਲੂਗਾ। ਜੇ ਜ਼ਿੰਦਗੀ 'ਚ ਜਿਹੜੀ ਕੁਦਰਤੀ ਖੇਤੀ ਵਿੱਚ ਤੁਸੀਂ ਘਰੇ ਗਮਲੇ 'ਚ ਬੂਟਾ ਲਾ ਕੇ ਦੇਖਦੇ ਹੋ ਤਾਂ ਉਹਨੂੰ ਪਾਲਣ ਦਾ, ਉਹ ਤੋਂ ਫਲ ਲੈਣ ਦਾ ਇੱਕ ਵੱਖਰਾ ਆਨੰਦ, ਵੱਖਰੀ ਖੁਸ਼ੀ ਹੁੰਦੀ ਆ। ਪਰ ਜਦੋਂ ਤੁਸੀਂ ਕੁਦਰਤੀ ਖੇਤੀ ਵਿੱਚ ਆ ਕੇ ਇਸ ਤਰ੍ਹਾਂ ਦੀ ਖੇਤੀ ਨਾਲ ਜੁੜੋਗੇ ਤਾਂ ਇਸ ਦਾ ਆਨੰਦ ਹੋਰ ਵੀ ਦੁੱਗਣਾ ਹੋ ਜਾਂਦਾ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਖੇਤੀ ਨਾਲ ਜੁੜ ਕੇ ਆਪਾਂ ਇੱਕ ਵਾਤਾਵਰਨ ਨੂੰ ਵੀ ਬਚਾ ਸਕੀਏ ਤੇ ਗੁਰੂ ਸਾਹਿਬ ਦਾ ਜੋ ਹੁਕਮ ਹੈ, ਸਿਧਾਂਤ ਹੈ, ਉਹ 'ਤੇ ਪਹਿਰਾ ਵੀ ਦੇ ਸਕੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਆਪਾਂ ਇਸ ਖੇਤੀ 'ਚ ਪਾਣੀ ਦੀ ਬੱਚਤ ਵੀ ਕਰ ਸਕਦੇ ਹਾਂ। ਖਾਸ ਗੱਲ ਹੈ ਵੀ ਕਿਸਾਨ ਵੀਰਾਂ ਨੂੰ ਭਾਵੇਂ ਇਹ ਗੱਲ ਦਾ ਯਕੀਨ ਨਾ ਹੋਵੇ, ਇਹ ਖੇਤੀ ਵਿੱਚ ਪਾਣੀ ਵੀ ਮਿੱਟੀ ਘੱਟ ਮੰਗਣ ਲੱਗ ਜਾਂਦੀ ਆ, ਬਹੁਤ ਘੱਟ ਪਾਣੀ ਨਾਲ ਖੇਤੀ ਹੋਣ ਲੱਗ ਜਾਂਦੀ ਆ। ਸੋ ਇਹ ਖੇਤੀ ਔਖੀ ਨਹੀਂ ਹੈਗੀ, ਸੌਖੀ ਆ, ਪਰ ਲੋੜ ਹੈ ਵੀ ਇਹਦੇ ਵਿੱਚ ਤੁਸੀਂ ਆਪਣਾ ਪਸੀਨਾ ਦੇਣਾ ਮਿੱਟੀ ਨੂੰ, ਉਹੀ ਇਹਦੀ ਖਾਦ ਆ, ਉਹੀ ਇਹਦੀ ਖੁਰਾਕ ਆ। ਤੇ ਆਪਣੇ ਬਜ਼ੁਰਗਾਂ ਨੇ ਵੀ ਆਹੀ ਕੁਛ ਕੀਤਾ ਸੀ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਤਾਂ ਹੀ ਕਿਹਾ ਜਾਂਦਾ ਸੀਗਾ ਖੇਤੀ ਨੂੰ, ਕਿਉਂਕਿ ਜਦੋਂ ਕੰਮ ਕਰਦੇ ਕਈ ਵਾਰੀ ਹੱਥ ਟੱਕ ਲੱਗ ਗਿਆ, ਖੁਰਪਾ ਦਾਤੀ ਲੱਗਿਆ, ਤਾਂ ਤੁਹਾਡਾ ਖੂਨ ਵੀ ਡੁੱਲ੍ਹ ਜਾਂਦਾ ਸੀ। ਪਸੀਨਾ 24 ਘੰਟੇ ਗੁਰਦਾ, ਜਿੰਨਾ ਚਿਰ ਕੰਮ ਕਰਨਾ, ਗਰਮੀਆਂ 'ਚ ਤਾਂ ਪਸੀਨਾ ਚੱਲਦਾ ਰਹੂ। ਪਰ ਜੇ ਵੱਖਰੀ ਆਨੰਦ ਦੀ, ਵੱਖਰੀ ਸਕੂਨ ਦੀ ਜ਼ਿੰਦਗੀ ਦੇਖਣੀ ਆ ਤਾਂ ਕੁਦਰਤੀ ਖੇਤੀ ਆ। ਉਰੇ ਤੁਸੀਂ ਆਜ਼ਾਦ ਵੀ ਹੋ, ਸ਼ਾਂਤੀ ਵੀ ਆ, ਗੁਲਾਮੀ ਨਹੀਂ ਹੈਗੀ। ਮਰਜ਼ੀ ਨਾਲ ਫਸਲ ਬੀਜਣੀ ਹੈ, ਮਰਜ਼ੀ ਨਾਲ ਵੱਢਣੀ ਹੈ ਤੇ ਸਰਬੱਤ ਦਾ ਭਲਾ ਕਰਨਾ, ਇਹੀ ਇੱਕ ਵਧੀਆ ਖੇਤੀ ਹੋ ਸਕਦੀ ਹੈ। ਸੋ ਇਹਦੇ ਨਾਲ ਜੁੜ ਕੇ ਆਪਣੀ ਰਸੋਈ ਨੂੰ ਵਧੀਆ ਬਣਾਈਏ, ਆਪਣੇ ਬੱਚਿਆਂ ਤੇ ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਣ ਲਈ ਇਹ ਭੋਜਨ ਬਹੁਤ ਜ਼ਰੂਰੀ ਹੈ। ਸੋ ਸਭ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।